ਤੇ ਬਾਈ ਅੱਜ ਦੀ ਅਹਿਮ ਖਬਰ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ, ਹੈਰਾਨ ਕਰਨ ਵਾਲੀ। ਆਹ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਪੰਜਾਬ ਚੋਣਾਂ ਲਈ ਨਾਮਜ਼ਦਗੀਆਂ ਦੇ ਟੁੱਟੇ ਰਿਕਾਰਡ। ਮੈਂ ਕਹਿੰਦਾ ਚਿੱਬ ਹੀ ਕੱਢਤੇ ਬਈ ਅਗਲਿਆਂ ਨੇ। ਆਹ ਵੇਖ ਲਓ ਜ਼ਿਲ੍ਹਿਆਂ ਦੇ ਨਾਮ, ਠੀਕ ਹੈ। ਤੇ ਆਹ ਦੇਖ ਲਓ, ਗੁਰਦਾਸਪੁਰ, ਹੁਸ਼ਿਆਰਪੁਰ, ਪਟਿਆਲਾ, ਅੰਮ੍ਰਿਤਸਰ, ਲੁਧਿਆਣਾ, ਫਿਰੋਜ਼ਪੁਰ, ਜਲੰਧਰ, ਫਾਜ਼ਿਲਕਾ, ਰੂਪਨਗਰ, ਸੰਗਰੂਰ, ਪਠਾਨਕੋਟ, ਕਪੂਰਥਲਾ। ਮਤਲਬ ਵੇਖ ਲਓ ਬਾਈ, ਇੱਧਰ ਆ ਕੇ ਪੰਚਾਂ ਦੇ, ਠੀਕ ਹੈ। ਤੇ ਤਰਨ ਤਾਰਨ, ਸ਼੍ਰੀ ਮੁਕਤਸਰ ਸਾਹਿਬ, ਫਤਿਹਗੜ੍ਹ, ਐਸ ਬੀ ਐਸ ਨਗਰ, ਬਠਿੰਡਾ, ਆਹ ਸਾਰਾ ਵੇਖ ਲਓ ਬਈ ਲਿਸਟ ਦੇ ਵਿੱਚ। ਮੈਂ ਕਹਿੰਦਾ ਪੂਰੇ ਚਿੱਬ ਕੱਢਤੇ ਅਗਲੇ ਨੇ ਬਈ ਨਾਮਜ਼ਦਗੀ ਪੱਤਰ ਭਰਨ ਵਾਲੇ। ਆਹ ਵੇਖ ਲਓ। ਤੇ ਸਭ ਤੋਂ ਜ਼ਿਆਦਾ ਜੇ ਆਪਾਂ ਗੱਲ ਕਰੀਏ ਵੀ ਹੈ ਕਿੱਥੇ ਆ, ਪੰਜ ਹਜ਼ਾਰ ਤਿੰਨ ਸੌ ਸਤਾਰਾਂ ਗੁਰਦਾਸਪੁਰ ਤੇ ਪੰਚਾਂ ਦੇ ਸਤਾਰਾਂ ਹਜ਼ਾਰ ਚਾਰ ਸੌ ਚੁਰਾਸੀ। ਕਿਆ ਬਾਤ ਹੈ। ਤੇ ਤੁਹਾਡੇ ਲਈ ਆਪਾਂ ਅਹਿਮ ਖਬਰ ਲੈ ਕੇ ਆਏ ਹਾਂ ਵਿਖਾਉਣ ਦੀ ਖਾਤਰ। ਆਹ ਵੇਖੋ, ਤੇ ਪਟਿਆਲੇ ਚਾਰ ਹਜ਼ਾਰ ਦੋ ਸੌ ਛਿਆਨਵੇਂ, ਫਾਜ਼ਿਲਕਾ ਦੋ ਹਜ਼ਾਰ ਪੰਜ ਸੌ ਇਕਾਨਵੇਂ, ਰੂਪਨਗਰ ਦੋ ਹਜ਼ਾਰ ਇੱਕ ਸੌ ਬਾਨਵੇਂ। ਆਹ ਵੇਖ ਲਓ। ਤੇ ਜੇ ਸਭ ਤੋਂ ਜ਼ਿਆਦਾ ਆਪਾਂ ਗੱਲ ਕਰੀਏ ਵੀ ਹੈ ਕਿੱਥੇ ਆ, ਸਭ ਤੋਂ ਜ਼ਿਆਦਾ ਬਈ ਗੁਰਦਾਸਪੁਰ ਆ, ਪੰਜ ਹਜ਼ਾਰ ਤਿੰਨ ਸੌ ਸਤਾਰਾਂ ਸਰਪੰਚਾਂ ਦੇ ਨਾਮਜ਼ਦਗੀ। ਤੇ ਪੰਚਾਂ ਦੀ ਸਭ ਤੋਂ ਜ਼ਿਆਦਾ ਕਿੱਥੇ ਆ? ਉਹਨਾਂ ਦੀ ਹੈਗੀ ਆ ਸਤਾਰਾਂ ਹਜ਼ਾਰ ਚਾਰ ਸੌ ਚੁਰਾਸੀ, ਇਹ ਵੀ ਗੁਰਦਾਸਪੁਰ ਆ। ਤੇ ਆਹ ਵੇਖ ਲਓ, ਤੁਹਾਡੇ ਲਈ ਆਪਾਂ ਅਹਿਮ ਖਬਰ ਲੈ ਕੇ ਆਏ, ਮੈਂ ਕਿਹਾ ਵੀ ਆਪਾਂ ਆਪਦੇ ਭਰਾਵਾਂ ਨੂੰ ਵਿਖਾਈਏ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੇ ਚੰਗਾ ਲੱਗਿਆ ਬਾਈ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਲਓ ਜੀ।